Welcome ਦੋਸਤੋ, ਮੈਂ ਪ੍ਰਦੀਪ ਤੁਹਾਡਾ ਸਾਰਿਆਂ ਦਾ ਫਿਰ ਤੋਂ ਸਵਾਗਤ ਕਰਦਾ ਔਰ ਅੱਜ ਅਸੀਂ ਜਿਹੜੀ ਵੀਡੀਓ ਲੈ ਕੇ ਆਏ ਹਾਂ, ਇਹਦੇ 'ਚ ਨੇ ਪੰਜ ਜੱਫੇ ਬਲਜੀਤ ਸੈਦੋ ਦੇ। ਬਲਜੀਤ ਸੈਦੋ ਕਬੱਡੀ ਦਾ ਇੱਕ ਇਹੋ ਜਿਹਾ ਖਿਡਾਰੀ ਹੈ ਜਿਹੜਾ ਦਰਸ਼ਕਾਂ ਦੀ ਬਹੁਤ ਵਾਹ-ਵਾਹ ਖੱਟਦਾ ਹੈ। ਬਲਜੀਤ ਸੈਦੋ ਕਿਸ ਤਰ੍ਹਾਂ ਕਿਸ ਕਿਸ ਖਿਡਾਰੀ ਨੂੰ ਰੋਕਦਾ ਹੈ, ਇਹ ਪੰਜੇ ਜੱਫੇ ਇੰਜੋਏ ਕਰੋ।
ਖੇਡ ਮੈਦਾਨ ਦੇ ਵਿੱਚ ਦੇਖਦਾ ਵੀ ਇੱਕ ਪਾਸੇ ਬਿਕਰਮਜੀਤ ਸਿੰਘ ਪੂਰਾ ਨਾਮ ਜੱਟ ਦਾ, ਹੱਥ ਲਾ ਕੇ ਪਾਲੇ ਵੱਲ ਜਾਂਦਾ, ਧੂੜਾ ਪੜਦਾ। ਬਿਕਰਮਜੀਤ ਸਿੰਘ ਵੈਰੋ ਕਹਿੰਦਾ, ਕਹਿੰਦੇ ਕਾਲੇ ਦੀ ਕਬੱਡੀ ਮੇਰੀ ਵੀਡੀਓ। ਉਧਰ ਪਾਸੇ ਸੋਹਣਾ।
ਲਓ ਵੇਖੋ ਮੇਰੇ ਪੰਜਾਬੀ ਵੀਰੋ, ਇੱਕ ਪਾਸੇ ਬਲਜੀਤ, ਇਹ ਆ ਸੈਦੋਕੇ ਵਾਲਾ ਬਲਜੀਤ, ਫਲੱਡ ਦਾ ਖਿਤਾਬ ਮਿਲਿਆ ਹੋਇਆ ਹੈ। ਬੱਲੇ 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 ਹੋ ਗਈ ਮਿੱਤਰੋ। ਇਹ ਆਹ ਵੇਖੋ ਮੇਰੇ ਪੰਜਾਬੀ ਵੀਰੋ, ਐਨ ਸਵਾਦ ਦੀ ਖੇਡ ਹੈ। ਮੈਂ ਵੀ ਬਾਈ ਮਾਇਆ ਦੇ ਗੱਫੇ ਸਾਰਿਆਂ ਨੂੰ ਮੈਂ ਪਹਿਲਾਂ ਬੇਨਤੀ ਕੀਤੀ ਹੈ ਵੀ ਸਟੇਜ ਤੇ ਹੈ ਮੇਰਾ ਵੀਰ, ਕੋਈ ਵੀ ਗਰਾਊਂਡ ਦੇ ਵਿੱਚ ਨਾ ਆਵੇ।
ਦੇਣਾ ਭਾਈ ਵੀਰੋ, ਭਾਈ ਭਗਤੀ ਦੀ ਦੇਣਾ, ਸਾਰੇ ਨਗਰ ਦੀ ਦੇਣਾ, ਸਾਡੇ ਮਾਲਵੇ ਵਾਲੇ ਪੰਜਾਬੀਆਂ ਦੀ ਦੇਣਾ। ਉਧਰ sonu ball nau ਵਾਲਾ ਕਬੱਡੀ ਪਾ ਰਿਹਾ। ਚਾਰੇ ਜਾਫੀ ਤਕਨੀਕਾਂ ਵਰਤ ਰਹੇ ਵੀ ਕਿਹੜੀ ਤਕਨੀਕ ਨਾਲ ਜੱਫਾ ਲਾਈਏ। ਸੈਦੋ ਵਾਲਾ ਬਲਜੀਤ, ਏ ਬੱਲੇ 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 ਬੱਲੇ, ਹੋ ਗਈ ਹੈ, ਹੋ ਗਈ ਹੈ, ਹੋ ਗਈ ਹੈ, ਹੋ ਗਈ ਹੈ, ਬੱਲੇ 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 ਬੱਲੇ। ਆਏ ਏ ਇੱਥੇ ਇੱਥੇ ਹਜ਼ਾਰ ਰੁਪਿਆ ਦੀਪ ਯੂ ਐਸ ਏ ਵੱਲੋਂ।
ਗਰਾਊਂਡ 'ਚ ਕਿਸੇ ਨੇ ਨਹੀਂ ਜਾਣਾ, ਉਹ ਗਰਾਊਂਡ 'ਚ ਕਿਸੇ ਨੇ ਨਹੀਂ ਜਾਣਾ।
ਇੱਥੇ ਕਹਿੰਦੇ ਆ ਕੱਢ ਕੇ ਬਗਾਨਾ ਪੁੱਤ ਮਾਰਿਆ, ਮੱਖਣ ਚ ਹੁੰਦਾ ਜਿਵੇਂ ਵਾਲ ਨੀ, ਚੰਗਾ ਮੁੱਲ ਪਾਇਆ ਸਾਡਾ ਹੀਰੀਏ, ਮੱਝੀਆਂ ਚਰਾ ਕੇ ਵਾਲਾ ਸਾਲ ਨਹੀਂ। ਕਿਉਂ ਕਸ਼ਮੀਰਿਆ ਲੱਗਿਆ ਜ਼ੋਰ? ਸੁਖਮੰਦਰ ਸਿੰਘ ਫੇਰ ਕਬੱਡੀ ਪਾਉਣ ਲਈ ਵਾਧਾ ਹੋਇਆ। ਜਿਹਨੇ ਵੀ ਜਿਹੜੇ ਮੈਚ ਸੈਦੋ ਵਾਲੇ ਬਲਜੀਤ ਵਰਗੇ ਮੁੰਨੇ ਵਰਗੇ ਆ, ਇਧਰ ਸੈਦੋ ਵਾਲਾ ਬਲਜੀਤ, ਹਾਂ ਇੱਕ ਪਾਸੇ ਪੁਆਇੰਟ ਜਾਫੀ ਦਾ, ਇੱਥੇ ਰੱਖ, ਕਿਆ ਬਾਤ ਹੈ, ਆਹ ਕਮਾਲ ਦੀ ਗੇਮ ਆ, ਫੇਰ ਸਵਾਦ ਆਉਂਦਾ। ਤਾੜੀ ਮਾਰਦਾ ਕਰੋ ਇੱਕ ਵਾਰੀ ਮੁੰਡੇ ਦੇ ਨਾਂ ਤੇ। ਇਹ ਥਾਪੀਆਂ ਉਹੀ ਮਾਰਨਗੇ ਜਿਹੜੇ।
ਲਾਉਣਗੇ ਸਾਡੇ ਵੀਰ ਉਧਰ ਕਬੱਡੀ ਦਾ ਮੈਚ ਆ।
ਇਹ ਦੂਜੇ ਨੰਬਰ ਦਾ ਜਾਫੀ ਆ ਤੇ ਫਿਰ ਵਰਲਡ ਕੱਪ ਦੇ ਵਿੱਚ ਮੇਰੇ ਵੀਰੋ ਇਸ ਨੌਜਵਾਨ ਨੇ ਟਾਈਟਲ ਜਿੱਤਿਆ।
ਲਓ ਸੁਲਤਾਨ ਕਬੱਡੀ ਪਾਉਣ ਚੱਲਿਆ ਤੇ
ਲੋਕੀ ਗੱਲਾਂ ਕਰਦੇ ਬਲਜੀਤ ਦੇ ਨਾਲ ਮੁਕਾਬਲਾ ਹੋਵੇਗਾ ਤਾਂ ਗੱਲ ਵੱਖਰੀ ਹੋਵੇਗੀ ਮੇਰੇ ਵੀਰੋ।
ਬਲਜੀਤ ਦੇ ਨਾਲ ਮੁਕਾਬਲਾ ਹੋਊ ਤੇ ਕਹਿੰਦੇ ਦੁਨੀਆ ਲਲਕਾਰੇ ਮਾਰੂ ਮੇਰੇ ਵੀਰੋ।
ਅਸ਼ਰ ਕਰੇਗੀ ਮੇਰੇ ਵੀਰੋ। ਲੀਲਾ ਵਾਲਾ ਕਹਿੰਦਾ ਹੁੰਦਾ ਵੀ ਸੈਦੋ ਵਾਲੇ ਨੂੰ ਮੇਲਾ ਲੁੱਟਣਾ ਆਉਂਦਾ।
ਬਲਜੀਤ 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 ਸੁਲਤਾਨ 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 ਬੱਲੇ ਸੁਲਤਾਨ ਸੁਲਤਾਨ।
ਲੀਲਾ ਵਾਲਾ ਮੋਹਣਾ ਵੀ ਗੱਲਾਂ ਸੱਚ ਹੀ ਲਿਖਦਾ ਮੇਰੇ ਵੀਰੋ। ਗੱਡੀ ਸੁੱਖਾ ਧਾਲੀਵਾਲ ਕਹਿੰਦਾ ਵੀ
ਹਾਂ, ਇਹ ਮਹਿੰਦਰ ਸਿੰਘ ਧਾਲੀਵਾਲ ਦਾ ਪੁੱਤਰ ਅੱਜ ਤੇ ਕਹਿੰਦੇ ਫਾਰਮ ਦੇ ਵਿੱਚ ਹੈ।
ਧਾਲੀਵਾਲ ਦਾ ਪੁੱਤਰ ਬਲਜੀਤ ਦੁਨੀਆ ਵਿੱਚ ਮੇਰੇ ਵੀਰੋ
ਇੱਕ ਹਜ਼ਾਰ ਇੱਕ ਹਜ਼ਾਰ ਸੁੱਖੇ ਧਾਲੀਵਾਲ ਵੱਲੋਂ ਆ ਮੇਰੇ ਵੀਰੋ।
ਸੁੱਖਾ ਧਾਲੀਵਾਲ ਤਾਕੂਪੁਰਾ ਆਜ਼ਾਦ ਕਬੱਡੀ ਕਲੱਬ ਐਡਮਿੰਟਨ ਵੱਲੋਂ ਇੱਕ ਹਜ਼ਾਰ ਰੁਪਏ ਇਸ ਨੌਜਵਾਨ ਦੇ ਲਈ ਹੈ।
ਨਾ
ਗਰਾਊਂਡ ਤੋਂ ਬਾਹਰ ਹੋ ਜਾਓ ਬਾਈ, ਬੇਨਤੀ ਹੈ ਸਾਡੀ, ਗਰਾਊਂਡ ਤੋਂ ਬਾਹਰ ਹੋ ਜਾਓ,
ਹਾਂਜੀ, ਬਹੁਤ ਬਹੁਤ ਧੰਨਵਾਦ ਵੀਰਾਂ ਦਾ। ਭਾਈ ਪਿੱਛੇ ਹੋ ਜਾਓ, ਉਹ ਮੈਚ ਹੋ ਜਾਣ ਦਿਓ, ਬਹੁਤ ਜ਼ੋਰ ਲੱਗਿਆ ਪਰ ਮੈਚ ਬੜਾ ਜ਼ਬਰਦਸਤ ਆ।
ਲਾਈਨ ਤੋਂ ਪਿੱਛੇ ਹੋ ਜਾਓ ਮੇਰਾ ਵੀਰ।
ਹਾਂਜੀ, ਜਿੰਨੇ ਵੀ ਜਿਹੜੇ ਮੈਚ ਇਧਰ ਸੈਦੋ ਵਾਲਾ, ਏ ਸੈਦੋ ਵਾਲਾ, ਬੱਲੇ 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 ਬੱਲੇ, ਕਬੱਡੀ ਦਾ ਜ਼ੋਰ, ਕਬੱਡੀ ਜਿੰਦਾਬਾਦ, ਕਬੱਡੀ ਜਿੰਦਾਬਾਦ। ਹਜ਼ਾਰ ਰੁਪਿਆ ਯੂ ਐਸ ਏ ਵੱਲੋਂ
ਹਾਂਜੀ, ਗਰਾਊਂਡ ਤੇ ਨਾ ਜਾਓ ਦਰਸ਼ਕ ਵੀਰੋ, ਗਰਾਊਂਡ ਤੇ ਨਾ ਜਾਓ।
ਨਜ਼ਾਰਾ, ਗਰਾਊਂਡ 'ਚ ਨਾ ਜਾਓ।
ਦੋਸਤੋ, ਤੁਸੀਂ ਇਹ ਪੰਜੇ ਜੱਫੇ ਦੇਖੇ ਨੇ, ਇਹਦੇ ਵਿੱਚੋਂ ਸਭ ਤੋਂ ਵਧੀਆ ਜੱਫਾ ਤੁਹਾਨੂੰ ਕਿਹੜਾ ਲੱਗਿਆ ਕਮੈਂਟ ਬਾਕਸ ਜ਼ਰੂਰ ਲਿਖਣਾ। ਨਾਲ ਹੀ ਤੁਹਾਨੂੰ ਦੱਸ ਦਈਏ ਕਿ ਕਬੱਡੀ ਤਿੰਨ ਸੌ ਪੈਂਹਠ ਦੀ ਐਪਲੀਕੇਸ਼ਨ ਜਿਹੜੀ ਹੈ ਉਹ ਵੀ ਆ ਚੁੱਕੀ ਹੈ। ਐਪਲੀਕੇਸ਼ਨ ਇੰਸਟਾਲ ਕਰਨ ਲਈ ਤੁਸੀਂ ਇਸ ਬਟਨ ਤੇ ਕਲਿੱਕ ਕਰ ਸਕਦੇ ਹੋ। ਤੁਹਾਨੂੰ ਰਿਕੁਐਸਟ ਹੈ ਕਿ ਸਾਡੇ YouTube ਦੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣਾ ਹੈ ਔਰ ਅਗਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਇਹਨੂੰ ਲਾਈਕ ਔਰ ਸ਼ੇਅਰ ਕਰਨਾ ਨਹੀਂ ਭੁੱਲਣਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।